ਕਬੱਡੀ ਲਈ ਤਾੜੀਆਂ ਮਾਰ ਲਓ ਇੱਕ ਵਾਰੀ ਜ਼ੋਰਦਾਰ ਕਿ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਆਹ ਸਹਿ ਮਾਰਾ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ ਦਿਲ।
ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਦਿਲ ਕਮਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ, ਦਿਲ ਕਮਜ਼ੋਰ ਕਾਲਿਆ ਓਏ। ਆਹ ਫਾਈਨਲ ਹੈ ਬਾਈ ਕਾਟੋ ਕਬੱਡੀ ਕਲੱਬ ਦਾ, ਕਹਿੰਦੇ ਫਾਈਨਲ ਮੈਚ ਇਸ ਵੇਲੇ ਮੇਰੇ ਮਿੱਤਰੋ Kalgidhar Azad versus Dashmesh Lions brother. ਆ ਰੇਸ਼ਮ ਸਿੰਘ ਬੱਗੇ ਪਿੰਡ ਵਾਲੇ ਦਾ ਪੁੱਤਰ ਹੈ, ਇਹ ਗਾਂਧਰਾ ਵਾਲੇ ਪੰਮੇ ਦਾ ਚੰਡਿਆ ਹੋਇਆ, ਇਹਦੇ ਰਿਕਾਰਡ ਬੋਲਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਬਲਵੀਰ ਸਿੰਘ ਤਿਆਰ ਹੈ, ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਵਾਲਾ ਤਿਆਰ ਬਰ ਤਿਆਰ ਕਬੱਡੀ ਦਾ ਖਿਡਾਰੀ, ਦੁਨੀਆ ਦੇ ਟੌਪਰ ਇਸ ਵੇਲੇ ਤਿਆਰ ਨੇ। ਐਨ ਵੱਡੀ ਟੱਕਰ, ਵੱਡੀ ਫਾਈਟ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੁੱਲੇ ਦੀ ਰੇਡ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਦੁੱਲਾ। ਟੱਕਰ ਵੱਡੀ ਹੋਣੀ ਹੈ, ਟੱਕਰ ਵੱਡੀ ਹੋਣੀ ਹੈ ਤੇ ਨੰਬਰ ਆਜ਼ਾਦ ਕਲਗੀਧਰ ਦਾ ਜਾਂ ਕਲਗੀਧਰ ਆਜ਼ਾਦ ਦਾ ਸਾਂਝੇ ਤੌਰ ਤੇ ਬਣੀ ਹੋਈ ਖੇਡ ਕਲੱਬ। ਮੱਖਣ ਅਲੀ ਜੀ ਅੰਬਾ ਆ ਗਿਆ।
ਅੰਬਾ ਆ ਗਿਆ ਸੁਰ ਸਿੰਘ ਵਾਲਾ ਕਬੱਡੀ ਪਾਉਣ ਦੇ ਵਾਸਤੇ। ਦੁਨੀਆ ਦਾ ਜਾਨਦਾਰ ਕਬੱਡੀ ਖਿਡਾਰੀ ਹੈ, ਆਹ ਦੁਨੀਆ ਦਾ ਸ਼ਾਨਦਾਰ ਕਬੱਡੀ ਖਿਡਾਰੀ ਹੈ। ਆਹ ਉਧਰੇ ਪਾਸੇ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਹੰਦੇ ਦੂਰ ਸਮਾਂ ਬੀਤਾ ਹੈ, ਆਈ ਹੋਈ ਜਾਨ ਸ਼ਿਕੰਜੇ ਅੰਦਰ ਜਿਉ ਮਿਲਣੇ ਵਿੱਚ ਕਰਨਾ ਰੌ ਨੂੰ ਆਖ ਮੁਹੰਮਦ ਆ ਜੇ ਰਵੇ ਤਾਂ ਮੰਨਾ। ਅਲੀ ਜ਼ਫਰ ਕੰਬੋ ਆ ਟੌਪ ਦਾ ਜਾਫੀ ਲਹਿੰਦੇ ਪੰਜਾਬ ਦਾ, ਆਹ ਦੁਨੀਆ ਦੇ ਵਿੱਚ ਨਾਮ ਚੱਲਦਾ ਇਸ ਕਬੱਡੀ ਖਿਡਾਰੀ ਦਾ, ਇਹ ਹੈ ਅਲੀ ਜ਼ਫਰ ਕੰਬੋ।
ਕੰਬੋ ਕੰਬੋ ਬਰਾਦਰੀ ਦਾ ਲਾਲਾ ਉਬੈਦੁੱਲਾ, ਔਰ ਜਦੋਂ ਪੰਜਾਬ ਦੇ ਵਿੱਚ ਆਉਂਦਾ ਖੇਡਣ ਦੇ ਲਈ ਤੇ ਦੁਨੀਆ ਮਾਣ ਕਰਦੀ। ਪਰ ਆ ਵੀ ਕਹਿੰਦੇ ਮੇਰੇ ਵੀਰੋ ਜਾਫਰ ਅਲੀ ਕੰਬੋ, ਪਰ ਕਲੀਮੁੱਲਾ ਜੱਟ ਅਗਲੀ ਕਬੱਡੀ ਪਾਉਣ ਦੇ ਲਈ ਜਦ ਪਹਿਲੇ ਸਾਲ ਇਹ ਪੁੱਜਿਆ ਕੱਪ ਤੇ, ਤੇ ਕਰਾਈ ਧੰਨ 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 ਮੇਰੇ ਮਿੱਤਰੋ, ਲੱਗਿਆ ਜ਼ੋਰ। ਮਨੀਸ਼ ਹੈ, ਮਨੀਸ਼ ਹੈ ਬਾਹੂ ਅਕਬਰਪੁਰ ਪਿੰਡ ਵਾਲਾ, ਬਾਹੂ ਅਕਬਰਪੁਰ ਦੀ ਧਰਤੀ, ਰੋਹਤਕ ਦਾ ਇਲਾਕਾ। ਮਨੀਸ਼ ਗੋਲਡੀ ਸੋਤਾ ਪਿਆ ਪਾਣੀ ਮੁੰਡੇ ਨੂੰ, ਜ਼ੋਰ ਲੱਗਿਆ ਪਿਆ। ਉਹ ਨਿਊਜ਼ੀਲੈਂਡ ਵਾਲਿਓ ਕਿਵੇਂ ਬਣੂ ਨਜ਼ਾਰਾ ਫਿਰ, ਨਜ਼ਾਰਾ ਵੱਖਰਾ। ਰੇਸ਼ਮ ਦੀ ਰੇਡ, ਆਓ ਮੱਖਣ ਅਲੀ ਦੀ ਗੱਲ ਕਰਨਗੇ।
ਨਿਊਜ਼ੀਲੈਂਡ ਦੇ ਪਹਿਲੇ ਕਬੱਡੀ ਕੱਪ ਦਾ ਉੱਤਮ ਜਾਫੀ ਸੀਚੇ ਵਾਲੀ ਬਿੰਦੂ, ਬਹੁਤ ਤਗੜਾ ਜੱਫਾ ਮੈਦਾਨ ਦੇ ਵਿੱਚ ਲਾ ਕੇ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ। ਬਿਲਾਲ ਮੋਹਸਨ ਢਿੱਲੋਂ, ਇਹ ਕਾਰੀ ਸਰੀ ਦੇ ਕਾਕੇ ਵਰਗਾ ਅੰਦਾਜ਼ ਹੈ ਇਸ ਖਿਡਾਰੀ ਦਾ, ਉਟਾਲਾਂ ਦੇ ਲਾਡੀ ਵਰਗਾ ਅੰਦਾਜ਼ ਹੈ। ਆਹ ਜਾਦੂਗਰ ਖੇਡ ਕਬੱਡੀ ਦਾ ਕਰਕੇ ਯਾਦਗਰਾਂ ਨੂੰ ਦੇਖਦੇ ਵੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਅੱਲਾਹ ਤਾਲਾ ਨੂੰ ਯਾਦ ਕੀਤਾ, ਚਾਰ ਜਾਫੀਆਂ ਦੇ ਉੱਪਰ ਧਾਵਾ ਬੋਲ ਦਿੱਤਾ ਹੈ। ਆਹ ਪਾਲੇ ਵਰਗੇ ਨੌਜਵਾਨ, ਅਮਰ ਵਰਗੇ, ਸ਼ੀਲੂ ਵਰਗੇ, ਮਨੀਸ਼ ਵਰਗੇ, ਆਹ ਦੁਨੀਆ ਦੇ ਚੋਟੀ ਦੇ ਜਾਫੀ ਨੇ। ਹੈਮਿਲਟਨ ਨਿਊਜ਼ੀਲੈਂਡ ਦਾ ਖੂਬਸੂਰਤ ਸ਼ਹਿਰ ਹੈ। ਔਰ ਦੂਸਰੇ ਪਾਸੇ ਟੱਕਰ ਦੇਖਦੇ ਵੀ ਹੁਣ ਮਨੀਸ਼ ਬਲਿਹਾਰ ਦੇ ਨਾਲ ਹੁੰਦੀ ਹੋਈ ਅਪੀਲ ਕੀਤੀ ਜਾ ਰਹੀ ਹੈ। ਅਮਨ ਦੁੱਗਾ ਦਾ ਫੈਸਲਾ ਹੋਊਗਾ।
ਅਪੀਲ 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 ਅਪੀਲ, ਨੰਬਰ ਮਨੀਸ਼ ਦਾ।
ਰਿਵਿਊ ਲੈ ਸਕਦੇ ਹੋ। ਰੈਫਰੀ ਨੇ ਨੰਬਰ ਜਿਹੜਾ ਜਾਫੀ ਨੂੰ ਦਿੱਤਾ ਹੈ ਔਰ ਰਿਵਿਊ ਜਿਹੜੀ ਕਮੇਟੀ ਹੈ ਸਾਡੇ ਜੋਬਨ ਜੀ ਕਰਿਓ ਚੈੱਕ। ਜੋਬਨ ਜੰਡਿਆਲਾ, ਦੀਪਾ ਕਾਲੇ ਸਿੰਘਾਂ ਵਾਲਾ ਸੇਠੀ ਖਾਨਪੁਰੀ ਹੈ, ਹੈਰੀ ਸੰਧੂ ਹੋਣੀ, ਨਸੀਬ ਹੋਣੀ। ਆਓ ਬੈਠਾ ਬਬਲੂ ਪ੍ਰਧਾਨ ਕੁਰਕਸ਼ੇਤਰ ਦੀ ਧਰਤੀ ਦਾ। ਲੈ ਵੀ ਗੋਪੀ ਭਾਜੀ ਮੁਬਾਰਕਬਾਦ ਆ, ਮੁਬਾਰਕਬਾਦ ਆ, ਵੱਡੇ ਮੇਲੇ ਹੋ ਰਹੇ ਆ। ਆਓ ਸਾਹਮਣੇ ਦਿਉਰੇ ਵਾਲਾ ਰਵੀ ਪੁਆਇੰਟ ਲੈ ਕੇ ਵਾਪਸ ਗਿਆ।
ਲਓ ਖੰਡ ਵਾਲੀਏ ਜਿੰਦਰ ਤੋਂ ਬਾਅਦ ਜੇ ਕੋਈ ਨਾਟ ਗਿਆਰਾਂ ਹੋਇਆ ਖੇਡ ਕਬੱਡੀ ਦਾ, ਆਹ ਹੈ ਕੋਟਲੇ ਭੜੀ ਵਾਲਾ, ਆਹ ਸਿੱਖ ਸਰਦਾਰ ਕਬੱਡੀ ਖਿਡਾਰੀ ਰਾਜੂ ਨਾਮ ਹੈ, ਸਮਰਾਲੇ ਦਾ ਏਰੀਆ, ਆਹ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਦੁਨੀਆ ਦੇ ਮੈਦਾਨਾਂ ਦੇ ਅੰਦਰ। ਸ਼ੀਲੂ ਸ਼ੀਲੂ ਦੇ ਨਾਲ ਹੁੰਦਾ ਮੁਕਾਬਲਾ, ਆਹ ਮੇਰੀ ਸਾਹ, ਆਹ ਕਮਾਲ ਹੁੰਦੀ ਹੋਈ ਦੋ ਖਿਡਾਰੀਆਂ ਦੇ ਦਰਮਿਆਨ, ਬੱਲੇ ਬੱਲੇ ਕਬੱਡੀ ਕਬੱਡੀ ਹੋਈ ਪਈ, ਭਰੀ ਗਈ ਬਗਲ ਬਾਜੂ ਕੈਂਜੀ ਕਬੱਡੀ ਕਬੱਡੀ ਕਬੱਡੀ। ਛੱਡ ਵੀ ਨੌਜਵਾਨ ਸਾਹਿਬ ਸੱਟ ਮਹਿਸੂਸ ਕਰਦਾ ਹੋਇਆ ਨੌਜਵਾਨ, ਮਾਲਕ ਮਿਹਰ ਕਰੇ। ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਜਿਵੇਂ ਪਹਿਲਾਂ ਦੱਸਿਆ ਗਿਆ ਕਬੱਡੀ ਸੱਟਾਂ ਫੇਟਾਂ ਦੀ ਖੇਡ ਆਏ। ਸੋ ਚੀਆਂ ਚੱਲੀ ਸਭ ਪੰਜਾਬ ਦੀ ਬਾਦਸ਼ਾਹੀ, ਨਹੀਂ ਦਲਾਂ ਦਾ ਅੰਤ ਸ਼ੁਮਾਰ ਮੀਆਂ, ਸ਼ਾਹ ਮੁਹੰਮਦ ਦਾ ਕਿਤੇ ਨਾ ਅੜਕਣਾ ਹੀ, ਸਿੰਘ ਰਹਿਣਗੇ ਦੁਸ਼ਮਣ ਨੂੰ ਮਾਰ ਮੀਆਂ, ਸਿੰਘ ਰਹਿਣਗੇ।
ਲਓ ਸਾਹਮਣੇ ਇਸ ਵੇਲੇ ਮੇਰੇ ਮਿੱਤਰੋ ਕਬੱਡੀ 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 ਕਬੱਡੀ। ਦੋ ਨੰਬਰ ਤੋਂ ਪੁੱਠੀ, ਦੋ ਨੰਬਰ ਤੋਂ ਪੁੱਠੀ ਪਾਉਣ ਦੀ ਕੋਸ਼ਿਸ਼ ਹੈ, ਪਰ ਪੁਆਇੰਟ ਜਿਹੜਾ ਦਿਉਰੇ ਵਾਲਾ ਰਵੀ ਆਪਣੀ ਟੀਮ ਦੇ ਲਈ ਜੋੜ ਗਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਥੋੜਾ ਟਾਈਮ ਆਊਟ ਲਿਆ ਜਾ ਰਿਹਾ ਹੈ।
ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਚੱਲ ਗਿਆ ਪਾਕਿਸਤਾਨ। ਜਿਹੜੇ ਜਿਹੜੇ ਗੁਰਦਾਸਪੁਰੀਏ ਮੁੰਡੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰਦੀ
ਗੁਰਦਾਸਪੁਰੀਆ ਆਹ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ, ਕਹਿੰਦਾ ਭਾਜੀ ਮੇਰਾ ਮਚਰਾਵਾ ਜ਼ਰੂਰ ਬੋਲ ਦਿਆ ਕਰੋ, ਮੇਰੇ ਬਾਬਾ ਜੀ ਉੱਠ ਕੇ ਗਏ ਸਨ। ਲਓ ਇਧਰੇ ਪਾਸੇ ਆਹ ਹੈ ਨੌਜਵਾਨ ਕਲੀਮੁੱਲਾ ਟੌਪ ਦਾ ਕਬੱਡੀ ਖਿਡਾਰੀ ਇਸ ਸਮੇਂ ਪੁਆਇੰਟ
ਪੁਆਇੰਟ ਲੈ ਗਿਆ। ਮੱਖਣ ਅਲੀ ਜੀ, ਇਹ ਗੱਲ ਕਿੰਨੀ ਆਪਾਂ ਤੇ ਕਹਿ ਦਿੰਦੇ ਵੀ ਉੱਠ ਕੇ ਗਏ ਸਨ, ਪਰ ਉਹ ਸਮਾਂ ਕਿੰਨਾ ਭਿਆਨਕ ਹੋਣਾ ਉਹ ਸੰਤਾਲੀ ਦੀ ਵੰਡ ਦਾ, ਵੀ ਕਿੱਦਾਂ ਮੇਰੇ ਵੀਰੋ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ ਐ। ਔਰ ਅੱਜ ਇਹ ਨੌਜਵਾਨ ਮਿਸ ਕਰਦੇ ਆ ਉਸ ਧਰਤੀ ਨੂੰ। ਆਓ ਸਾਹਮਣੇ ਦਿਉਰੇ ਵਾਲਾ ਰਵੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਸਿਰੇ ਦਾ ਮੈਚ, ਫਾਈਨਲ ਮੈਚ ਚੋਟੀ ਦਾ। ਅਗਲੀ ਕਬੱਡੀ ਮੇਰੇ ਵੀਰੋ ਢਿੱਲੋਂ ਐ, ਇਹਨੂੰ ਪਿਆਰ ਨਾਲ ਢਿੱਲੋਂ ਕਹਿੰਦੇ ਐ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਕੈਨੇਡਾ ਦੇ ਵਿੱਚ ਕਰਾਈ ਧੰਨ ਧੰਨ ਮੇਰੇ ਵੀਰੋ ਮੌਸਮ ਬਲਾਲ ਢਿੱਲੋਂ ਇਸ ਵੇਲੇ ਪਾਉਂਦਾ ਰੇਡ। ਪੁਰਾਣੇ ਖਿਡਾਰੀਆਂ ਵਰਗਾ ਅੰਦਾਜ਼, ਰਾਣੀ ਵਾਲੀਏ ਘੋਨੇ ਨੂੰ ਪੰਜਾਬ ਦੇ ਵਿੱਚ ਚੜ੍ਹਦੇ ਦੇ ਵਿੱਚ ਜਾਦੂਗਰ ਕਿਹਾ ਕਬੱਡੀ ਦਾ, ਪਰ ਇਹ ਲਹਿੰਦੇ ਪੰਜਾਬ ਦਾ ਜਾਦੂਗਰ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ, ਇੱਕ ਪਾਸੇ ਪ੍ਰਿੰਸ ਆਫ ਪਾਕਿਸਤਾਨ ਕਹਿੰਦੇ ਮੇਰੇ ਮਿੱਤਰੋ ਆਓ ਖੜਾ ਯਾਵਰ ਅਲੀ ਦਾ ਵੀਰ, ਔਰ ਦੂਜੇ ਪਾਸੇ ਇੱਕ ਪਾਸੇ ਅੰਬਾ ਔਰ ਦੂਜੇ ਪਾਸੇ ਲਾਲਾ ਯਾਵਰ ਅਲੀ ਕੰਬੋ। ਐਨ ਕਰਾਊ ਧੰਨ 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 ਪੰਤਾਲੀ ਅੱਡੇ ਦਾ।
ਹਾ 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 ਹਾ, ਕਮਾਲ ਕਰ ਗਿਆ ਮੁੰਡਾ, ਬਹੁਤ ਜ਼ੋਰ ਅਜਮਾਈ ਹੋਈ, ਅੰਬੇ ਨੇ ਨੰਬਰ ਜੋੜ ਦਿੱਤਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਲਹਿੰਦੇ ਪੰਜਾਬ ਦਾ ਕਲੀਮੁੱਲਾ ਜੱਟ। ਆਹ ਜੱਟ ਕੀ ਦੇ ਘੱਟ ਕੀ, ਆ ਪਈ ਹੋਈ ਮੁੰਡੇ ਦੀ ਕਬੱਡੀ ਤੇਜ਼ ਤਰਾਰ। ਆਹ ਕਬੱਡੀ ਖਿਡਾਰੀ ਪੱਬਾਂ ਦਾ ਸ਼ੋਲਾ। ਹੁਣ ਦੇਖਦੇ ਨੇ ਅੱਗੇ ਵੱਧ ਕੇ ਐਨ ਦਲੇਰੀ ਦੇ ਨਾਲ ਹੱਲਾ ਬੋਲਦਾ ਹੋਇਆ, ਜਿਹੜਾ ਤੀਰ ਨਿਸ਼ਾਨੇ ਉਹ ਖੁੰਝਦਾ, ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ।
ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ। ਉਹ ਜਲਾਲਪੁਰੀਏ ਦੀ ਵਾਪਸੀ ਕਿੱਦਾਂ ਲੱਗੀ ਦਰਸ਼ਕ ਵੀਰਿਓ? ਪਾਲਿਆ ਵੇਖ ਲੈ, ਦੁਨੀਆ ਪਿਆਰ ਕਰਦੀ ਐ ਤੇ ਆਹ ਪਿਆਰ ਨੇ ਤੇਰੇ ਪੰਜ ਸੱਤ ਸਾਲ ਹੋਰ ਕਬੱਡੀ ਦੇ ਵਿੱਚ ਲਵਾ ਜਾਣੇ ਐ। ਬਾਬਾ ਸੁੱਖ ਰੱਖੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ।
ਵਾਹ ਹਾਂ,
ਨਫੀਸ ਗੁੱਜਰ ਤੇ ਦੂਜੇ ਪਾਸੇ ਰੇਸ਼ਮ ਮੱਖਣ ਭਾਜੀ ਆ ਗਿਆ ਢਿੱਲੋਂ ਫੇਰ
ਬਲਾਲ ਮੋਹਸਿਨ ਢਿੱਲੋਂ ਆ ਗਿਆ ਸਜਾਦਾ ਪਿੰਡ ਵਾਲਾ। ਲਓ ਸਜਾਦਾ ਪਿੰਡ ਵਾਲਾ ਬਿਲਾਲ ਮੋਹਸਿਨ ਢਿੱਲੋਂ ਜਾਦੂਗਰ ਹੈ ਖੇਡ ਕਬੱਡੀ ਦਾ, ਅੰਦਾਜ਼ ਵੱਖਰਾ ਹੈ, ਖੇਡ ਵੱਖਰੀ ਹੈ, ਐਨ ਦਿਲਕਸ਼ ਨਜ਼ਾਰਾ ਵੱਖਰਾ। ਆ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਜੱਫਾ ਲਾਵੇਗਾ? ਚਾਰ ਨੌਜਵਾਨ ਦੁਨੀਆ ਦੇ ਮੰਨੇ ਪਰਮੰਨੇ ਨੇ, ਸਮਾਂ ਸਭ ਤੋਂ ਮੰਨਿਆ ਪਰਮੰਨਿਆ ਹੈ। ਆ ਪਈ ਹੋਈ ਕਬੱਡੀ ਦੇ ਉੱਪਰ ਬੱਲੇ ਬੱਲੇ ਹੁੰਦੀ ਹੋਈ ਆ ਮੇਰੀ ਸਾਂ ਮਨੀਸ਼ ਕਰਦਾ ਕੋਸ਼ਿਸ਼ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਦਿਉੜਾ, ਆ ਵਾਧਾ ਹੋਇਆ ਕਬੱਡੀ ਖਿਡਾਰੀ।
ਦਿਉਰੇ ਵਾਲਾ, ਹਰਿਆਣੇ ਵਾਲਾ, ਹਰਿਆਣਾ ਪੰਜਾਬ ਚੜ੍ਹਦਾ ਤੇ ਲਹਿੰਦਾ ਗੱਲ ਹੋ ਰਹੀ। ਆਓ ਮੇਰੇ ਵੀਰੋ, ਪੂਰੀ ਦੁਨੀਆ ਦੇ ਵਿੱਚੋਂ ਖਿਡਾਰੀ ਪੁੱਜੇ ਹੋਏ ਐ। ਲਾਡੀ ਜੀ ਤੁਹਾਡਾ ਵੀ ਧੰਨਵਾਦ ਆ ਰੇਡੀਓ ਸਾਡੇ ਵਾਲੇ ਦਾ। ਪਰ ਜਦੋਂ ਆਹ ਤਾੜੀ ਜੀ ਮਾਰ ਜਾਂਦਾ ਨਾ ਨੰਬਰ ਲੈ ਕੇ, ਤੇ ਫੇਰ ਜਿਵੇਂ ਸਰਾਮਾ ਵਾਲਾ ਸੁਖਵੀਰ ਪਹਿਲੀ ਰੇਡ ਤੇ ਸਪ੍ਰਿੰਟ ਖਿੱਚ ਕੇ ਜੇ ਪਿੱਛੇ ਨੂੰ ਹੱਥ ਜੇ ਕਰ ਗਿਆ, ਤੇ ਜਿਹੜੇ ਕਬੱਡੀ ਦੇ ਜਾਣਕਾਰ ਉਹ ਨੋਟ ਕਰ ਲੈਂਦੇ ਸੀਗੇ ਵੀ ਅੱਜ ਸਰਾਮਾ ਵਾਲਾ ਨਹੀਂ ਫੜਿਆ ਜਾਣਾ ਕਿਸੇ ਤੋਂ। ਤੇ ਜਦੋਂ ਦਿਉਰੇ ਵਾਲੇ ਨੇ ਤਾੜੀ ਜੀ ਮਾਰਤੀ ਤੇ ਉਦੋਂ ਸਮਝੋ ਵੀ ਕਹਾਣੀ ਕੁਝ ਹੋਰ ਹੈ। ਪਰ ਸਾਹਮਣੇ ਕਲੀਮੁੱਲਾ ਜੱਟ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਚੱਲ ਓਏ ਅੰਬਿਆ, ਪਾ ਕਬੱਡੀ ਨੌਜਵਾਨਾਂ ਅੰਬਾ ਸੁਰ ਸਿੰਘ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ।
ਸਿੱਖ ਸਰਦਾਰ ਕਬੱਡੀ ਖਿਡਾਰੀ, ਕਲਗੀਆਂ ਵਾਲਿਆਂ ਲਿਖਾਂਗੇ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ਼ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜ਼ੀ ਭੰਡਾਰ ਵੱਡਾ, ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ, ਜੁਗਾਂ ਜੁਗਾਂ ਨਾਲ ਉੱਠਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਆਹ ਹੈ ਸੁਰ ਸਿੰਘ ਦਾ।
ਸਿੱਖ ਕੌਮ ਤੇ ਤੇਰਾ ਉਦਾਰ ਵੱਡਾ, ਸਿੱਖ ਕੌਮ ਤੇ ਤੇਰਾ ਉਦਾਰ ਵੱਡਾ। ਦਸੰਬਰ ਦਾ ਮਹੀਨਾ ਆ ਰਿਹਾ ਹੈ, ਪੋਹ ਦਾ ਮਹੀਨਾ ਆ ਰਿਹਾ ਹੈ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆ ਰਹੇ ਨੇ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠ ਕੇ ਮੇਰੇ ਵੀਰੋ ਪਾਠ ਪੜਾਉਂਦੇ ਨੇ ਸਿੱਖੀ ਦਾ, ਔਰ ਉਹ ਦਿਨ ਵੀ ਆ ਰਹੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਮੋਹਸਿਨ ਬਿਲਾਲ ਢਿੱਲੋਂ, ਇੱਕ ਬਿਲਾਲ ਗਿੱਲ ਖੇਡਦਾ, ਮਾਣ ਕਰਦਾ ਛੱਬਾ ਥਿਆੜਾ। ਆਓ ਤੁਹਾਡੇ ਸਾਹਮਣੇ ਮੋਹਸਿਨ ਬਿਲਾਲ ਢਿੱਲੋਂ, ਪਰ ਦੂਜੇ ਪਾਸੇ ਮਨੀਸ਼ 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 ਦੀ ਖੇਡ ਵੱਖਰੀ, ਐਨ ਕਹਿੰਦੇ ਰਵੀ ਦੀ ਰੇਡ ਵੱਖਰੀ, ਮਨੀਸ਼ ਦੀ ਖੇਡ ਵੱਖਰੀ। ਅਲੀ ਜੀ ਆ ਗਿਆ ਫੇਰ ਉਹੀ।
ਕਿਸੇ ਦੀ ਰੇਡ ਕਲੋਲਾ ਕਰਦੀ, ਕਿਸੇ ਦੀ ਬਾਡੀ ਫੱਬਦੀ ਏ। ਆ ਕੋਈ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ ਏ, ਆ ਕੋਈ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ। ਦਿਓੜੇ ਵਾਲਾ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕਲੀਮੁੱਲਾ, ਐਨ ਤਿਆਰ ਬਰ ਤਿਆਰ ਕਬੱਡੀ ਖਿਡਾਰੀ, ਲਗਾਤਾਰ ਪਾ ਪਾ ਕਬੱਡੀਆਂ। ਦੇਖਦੇ ਵੀ ਆਪੋ ਆਪਣੀ ਟੀਮ ਨੂੰ ਜਿੱਤ ਵੱਲ ਜਾਣ ਦੇ ਵਾਸਤੇ ਬਹੁਤ ਵੱਡਾ ਰੋਲ ਅਦਾ ਕਰਨਗੇ ਨੌਜਵਾਨ। ਆ ਤੈਨੂੰ ਪਾਲਿਆ ਸ਼ੇਰਾ ਵੇ, ਖਵਾ ਕੇ ਦੇਸੀ ਘਿਓ ਦੀ ਚੂਰੀ, ਆ ਸੁਣ ਮਾਂ ਦਿਆ ਮੱਖਣਾ ਵੇ, ਸਾਡਾ ਜਿੱਤਣਾ ਬੜਾ ਜ਼ਰੂਰੀ, ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ ਮਸਲਾ।
ਆ ਜਿੱਤ ਦਾ ਬਣ ਗਿਆ ਏ ਮਸਲਾ, ਹਿੰਡ ਦਾ ਬਣ ਗਿਆ ਏ। ਸੋਹਣਿਆ ਦੋ ਦੋ ਕੌਡੀਆਂ ਪਾ ਦੇ, ਸੋਹਣਿਆ ਦੋ ਦੋ ਕੌਡੀਆਂ ਪਾ ਦੇ, ਸੋਹਣਿਆ ਦੋ ਦੋ ਕੌਡੀਆਂ ਪਾ ਦੇ। ਲਓ ਰੇਸ਼ਮ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ, ਯਾਮਾ ਰਾਏ ਦੀ ਧਰਤੀ ਹੈ। ਇਸ ਵੇਲੇ ਫਤਿਹਾਬਾਦੀਏ ਕੰਮੂ ਦਾ ਚੰਡਿਆ ਹੋਇਆ ਪਾਉਂਦਾ ਰੇਡ ਰਾਣਾ ਅਲੀ ਸ਼ਾਨ। ਆ ਕਹਿੰਦੇ ਮੇਰੇ ਮਿੱਤਰੋ ਪਾਕਿਸਤਾਨ ਦੀ ਸ਼ਾਨ, ਜਿੰਦ ਜਾਨ ਕਰਦਾ ਕੋਸ਼ਿਸ਼, ਆਓ ਕਰਾਉਂਦਾ ਧੰਨ ਧੰਨ। ਇਹ ਦੂਜੇ ਵਰਲਡ ਕੱਪ ਦਾ ਬੈਸਟ ਹੈ, ਇਹ ਦੂਜੇ ਕੱਪ ਦਾ ਬੈਸਟ। ਆਓ ਸਾਹਮਣੇ ਇਸ ਵੇਲੇ ਨੌਜਵਾਨ ਰੇਸ਼ਮ ਜਾਮਾ ਰਾਏ ਦੀ ਧਰਤੀ ਦਾ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੀ ਕਬੱਡੀ ਬਿਲਾਲ ਮੋਹਸਿਨ ਢਿੱਲੋਂ ਹੈ ਮੇਰੇ ਵੀਰੋ, ਇਸ ਵੇਲੇ ਵਧਿਆ ਹੋਇਆ। ਆਓ ਪਾਉਂਦਾ ਰੇਡ, ਚਾਰ ਜਾਫੀ ਤਿਆਰ ਨੇ। ਉਸਤਾਦ ਜੀ ਦੱਸਿਓ ਫਿਰ ਕੌਣ ਤਿਆਰੀ ਕਰ ਸਕਦਾ ਇਸ ਨੌਜਵਾਨ ਨੂੰ ਲੱਗਣ ਦੀ?
ਲਾ ਇੱਕ ਦੀ ਡਾਲ ਦੂਸਰੇ ਦਾ ਜੱਫਾ। ਆ ਜਲਾਲਪੁਰੀਆ ਕੋਸ਼ਿਸ਼ ਕਰਦਾ, ਪੁਆਇੰਟ ਪੁਆਇੰਟ। ਜਾਦੂਗਰ ਖੇਡ ਕਬੱਡੀ ਦਾ ਬਹੁਤ ਵਧੀਆ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਮਾਸਟਰ ਕਬੱਡੀ ਦਾ ਕਾਕਾ ਕਾਰੀ ਸਾਰੀ, ਸਭ ਤੋਂ ਸੋਹਣਾ ਯਾਦ ਕੋਟਲੀ ਜਿਉ ਸੁਰਮੇ ਦੀ ਧਾਰੀ। ਆ ਸੁਰ ਸਿੰਘਿਆ ਕਬੱਡੀ ਪਾਉਣ ਦੇ ਵਾਸਤੇ ਅੰਮਾ ਤਿਆਰ ਬਰ ਤਿਆਰ ਹੈ। ਆ ਦੁਨੀਆ ਦਾ ਮੰਨਿਆ ਪਰਮੰਨਿਆ ਹੈ, ਅੱਜ ਦੇ ਸਮੇਂ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਨਾਮ ਆਉਂਦਾ ਅੰਬੇ ਦਾ ਪਈ ਹੋਈ ਕਬੱਡੀ ਦੇ। ਹੁਣ ਚਾਰ ਜਾਫੀ ਉਹ ਵੀ ਦੁਨੀਆ ਦੇ ਮੰਨੇ ਪਰਮੰਨੇ ਨੇ। ਹਮਿਲਟਨ ਸ਼ਹਿਰ ਆ, ਬੱਲੇ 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 ਬੱਲੇ, ਅਲੀ ਜ਼ਫਰ ਕੰਬੋ, ਲਾਲਾ ਅਲੀ ਜ਼ਫਰ ਕੰਬੋ ਕੋਸ਼ਿਸ਼ ਕਰਦਾ ਹੈ ਡੱਕ ਲੈਣ ਦੀ, ਪਰ ਪੁਆਇੰਟ ਧਾਵੀ ਦਾ। ਜਿਹੜੇ ਛੋਟੇ ਹੁੰਦੇ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਪਿਆਰ ਦੇ ਨਾਲ ਲਾਲਾ ਆਖਿਆ ਜਾਂਦਾ। ਇਹ ਲਾਲਾ ਅਲੀ ਜ਼ਫਰ ਕੰਬੋ ਹੈ। ਅਗਲੀ ਕਬੱਡੀ ਕਲੀਮੁੱਲਾ ਦੀ, ਬੋਲ ਰੁਪਿੰਦਰ ਦੇ।
ਕਲੀਮੁੱਲਾ ਜੱਟ ਗੁਰਦਾਸਪੁਰੀਆ, ਜਿਵੇਂ ਮਾਨਾ ਜੱਟ ਲੁਧਿਆਣਵੀ, ਔਰ ਉਵੇਂ ਕਹਿੰਦੇ ਆ ਗੁਰਦਾਸਪੁਰੀਆ ਹੈ, ਆ ਗੁਰਦਾਸਪੁਰੀਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਲੀਮੁੱਲਾ ਜੱਟ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਕਲਗੀਧਰ ਆਜ਼ਾਦ ਕਬੱਡੀ ਕਲੱਬ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਵਾਧਾ ਹੁੰਦਾ ਹੈ। ਮਨਜਿੰਦਰ ਸਿੰਘ ਜੀ ਬਾਸੀ, ਐਸਪੀ ਲਾਹੌਰੀਏ ਹੋਣੀ, ਜਸਕਰਨ ਧਾਲੀਵਾਲ ਹੋਣੀ, ਜੱਸੀ ਬੰਗੇ ਹੋਣੀ, ਪਿੰਦੇ ਭੰਗਲ ਹੋਣੀ, ਔਰ ਮੇਰੇ ਵੀਰੋ ਦਲਾਵਰ ਹਰੀਪੁਰ ਹੋਣਾ ਦਾ, ਸ਼ਿੰਦੇ ਭੋਜਰਾਜ ਹੋਣਾ ਦਾ, ਵਿੱਕੀ ਕੂਨਰ ਹੋਣਾ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਦਸ਼ਮੇਸ਼ ਲਾਇਨਜ਼ ਬ੍ਰਦਰ ਕਬੱਡੀ ਕਲੱਬ ਦੇ ਹਿੱਸੇ ਜਾ ਜੁੜਿਆ। ਜਿਹੜਾ ਰਿਵਿਊ ਸੀਗਾ ਦੂਜੇ ਨੰਬਰ ਦਾ, ਉਹ ਦਸ਼ਮੇਸ਼ ਲਾਇਨਜ਼ ਬ੍ਰਦਰ ਨੂੰ ਮਿਲਿਆ, ਨੋਟ ਕਰਿਓ ਜੀ। ਆਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਫੇਰ ਮੇਰੇ ਮਿੱਤਰੋ ਮੋਹਸਿਨ ਬਿਲਾਲ ਮੋਹਸਿਨ ਢਿੱਲੋਂ ਵਧਿਆ ਹੋਇਆ ਰੇਡ ਪਾਉਣ ਦੇ ਲਈ। ਅੰਦਾਜ਼ ਵੱਖਰਾ, ਅੰਦਾਜ਼ ਵੱਖਰਾ ਕਬੱਡੀ ਪਾਉਣ ਦਾ। ਜਾਫੀ ਤਿਆਰ ਨੇ, ਤਿਆਰ ਬਰ ਤਿਆਰ ਨੇ। ਹੁਣ ਵੇਖਦਾ ਵੀ ਕੌਣ ਸ਼ੀਲੂ, ਸ਼ੀਲੂ, ਸ਼ੀਲੂ ਤੇ ਬਿਲਾਲ, ਬਿਲਾਲ ਢਿੱਲੋਂ ਤੇ ਸ਼ੀਲੂ। ਟੱਕਰ ਟੋਰਾਂਟੋ ਦੇ ਵਿੱਚ ਵੀ ਹੁੰਦੀ ਰਹੀ ਹੈ, ਟੱਕਰ ਫਸਵੀਂ ਹੁੰਦੀ ਰਹੀ ਹੈ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆਓ ਰੇਸ਼ਮ, ਫਿਰ ਅਗਲੀ ਕਬੱਡੀ ਆ ਗਈ।
ਜ਼ਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਪਰ ਜਿੱਦ ਨਹੀਂ ਕਰਦੇ ਕਬੱਡੀ ਦੇ ਖਿਡਾਰੀ। ਭਰਾਵਾਂ ਤੋਂ ਵੱਧਾ ਪਿਆਰ ਹੈ। ਲੜਾਈ ਨੰਬਰ ਦੀ ਹੈ, ਜੱਦੋ ਜਹਿਦ ਨੰਬਰ ਦੇ ਵਾਸਤੇ ਹੈ। ਅਲੀ ਜ਼ਫਰ ਰੇਸ਼ਮ ਯਾਮਾ ਇਹਨੂੰ ਟੱਕਣ ਦੀ ਕੋਸ਼ਿਸ਼ ਕਰਦਾ ਹੈ ਅਲੀ ਜ਼ਫਰ ਕੰਬੋ। ਆਹ ਦੇਖਦੇ ਵੀ ਹੁੰਦੀ ਹੋਈ ਕਮਾਲ ਤੇ ਪੁਆਇੰਟ ਰੇਸ਼ਮ ਜਾਮਾ ਰਾਏ ਆਪਣੀ ਟੀਮ ਦੇ ਲਈ ਨੰਬਰ ਜੋੜਦਾ ਹੋਇਆ।
ਲੋਕ ਸੋਚਦੇ ਸੀਗੇ ਵੀ ਦੁੱਲਾ ਕਬੱਡੀਆਂ ਪਾਵੇ, ਲਓ ਦੁੱਲਾ ਫੇਰ ਆ ਗਿਆ। ਬੱਗੇ ਪਿੰਡ ਵਾਲਾ ਰੇਸ਼ਮ ਸਿੰਘ ਦਾ ਪੁੱਤਰ, ਗਾਂਧਰਾ ਵਾਲੇ ਪੰਮੇ ਦਾ ਝੰਡਾ ਹੋਇਆ ਇਸ ਵੇਲੇ ਖੇਡ ਮੈਦਾਨ ਅੰਦਰ। ਆਹ ਦੂਜੇ ਪਾਸੇ ਅਮਨ ਦਿਉਰੇ ਦਾ ਤੇ ਦੁੱਲਾ ਬੱਗੇ ਪਿੰਡ ਵਾਲਾ ਏ। ਆਓ ਸਵਾਦ ਆ ਗਿਆ, ਆਓ ਨਜ਼ਾਰਾ। ਹਾਫ ਟਾਈਮ, ਨੰਬਰ ਹੋਲਡ ਤੇ ਨਹੀਂ ਨਾ ਕੋਈ ਨੰਬਰ ਉਹ ਹੋ ਗਿਆ ਜੀ। ਉਹ ਟੀਪੂ ਕਿਹਨੂੰ ਮਿਲਿਆ? ਸਾਢੇ ਬਾਰਾਂ ਨੰਬਰ
ਦੇ ਰਾਹ ਦੇ ਵੱਲ। ਉਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਬਲਾਲ ਮੋਹਸਨ ਢਿੱਲੋਂ ਖੇਡ ਮੈਦਾਨ ਦੇ ਅੰਦਰ ਲਹਿੰਦੇ ਪੰਜਾਬ ਦਾ ਕਬੱਡੀ ਪਾ ਰਿਹਾ। ਦੁਨੀਆ ਗੱਲਾਂ ਕਰ ਰਹੀ ਹੈ ਵੀ ਫਾਈਨਲ ਹੈਮਿਲਟਨ ਨਿਊਜ਼ੀਲੈਂਡ ਦਾ ਐਨ ਕਹਿੰਦੇ ਚੋਟੀ ਤੇ ਚੱਲ ਰਿਹਾ। ਉਹ ਸਾਹਮਣੇ ਟਰਾਈ ਹੈ, ਪਰ ਨੰਬਰ ਕਹਿੰਦੇ ਢਿੱਲੋਂ ਦਾ। ਵੱਡੇ ਬਾਈ ਕਬੱਡੀ ਰਵੀ ਦੀ ਆ ਗਈ ਹੈ।
ਰਵੀ ਆ ਗਿਆ ਦਿਉਰੇ ਵਾਲਾ ਇਸ ਸਮੇਂ। ਉੱਚ ਕੋਟੀ ਦੀ ਕਬੱਡੀ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਵੀ, ਇੱਥੇ ਵੀ, ਪੰਜਾਬ ਦੀ ਧਰਤੀ ਤੇ ਵੀ। ਆਹ ਦੇਖੋ ਰਵੀ ਇਸ ਸਮੇਂ ਦਿਉਰੇ ਵਾਲਾ ਕਬੱਡੀ ਪਾ ਰਿਹਾ। ਮੇਰੇ ਦਰਸ਼ਕ ਵੀਰਿਓ, ਨੰਬਰ ਆਪਣੀ ਟੀਮ ਦੇ ਹਿੱਸੇ। ਇਧਰੋਂ ਜਦੋਂ ਤਾੜੀ ਵੱਜਦੀ ਹੈ ਨਾ ਤਾਂ ਜੋਸ਼ ਜਿਹਾ ਆ ਜਾਂਦਾ, ਉਹ ਗੱਲ ਵੱਖਰੀ ਜਿਹੀ ਹੋ ਜਾਂਦੀ ਹੈ, ਉਹ ਗੱਲ ਵੱਖਰੀ ਜਿਹੀ ਹੋ ਜਾਂਦੀ ਹੈ। ਅਗਲੀ ਕਬੱਡੀ ਫੇਰ ਇਸ ਨੌਜਵਾਨ ਧਾਵੀ ਕਬੀਰ ਉੱਲਾ ਜੱਟ ਦੇ ਹਿੱਸੇ ਅਗਲੀ ਕਬੱਡੀ ਆ ਗਈ ਹੈ।
ਉਹ ਪਾਸੇ ਕਲੀਮੁੱਲਾ ਜੱਟ ਕਬੱਡੀ ਪਾ ਰਿਹਾ, ਸਾਹਮਣੇ ਚਾਰ ਤਿਆਰ ਨੇ, ਮਨੀਸ਼ ਵਰਗੇ, ਜਲਾਲਪੁਰੀਆ ਪਾਲਾ, ਬਾਹੂ ਦਾ ਸ਼ੀਲੂ ਆ, ਹਰਿਆਣੇ ਵਾਲੇ ਤਿਆਰ ਨੇ। ਖੇਡ ਮੈਦਾਨ ਦੇ ਅੰਦਰ ਦੇਖਾਂਗੇ ਕਲੀਮੁੱਲਾ ਜੱਟ ਕਿਹਦੇ ਨਾਲ ਮੁਕਾਬਲਾ ਕਰੇਗਾ, ਕੌਣ ਬੱਲੇ ਬੱਲੇ ਕਰਾਵੇਗਾ। ਆਓ ਸਾਹਮਣੇ ਮਨੀਸ਼, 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 ਇਹ ਬੈਸਟ ਵਾਲੇ ਆ, ਇਹ ਬੈਸਟ ਵਾਲੇ ਆ, ਇਹ ਇੰਸਟਾਗ੍ਰਾਮ ਤੇ ਕੱਟ ਕੱਟ ਪੈਣੇ ਆ, ਇਹ ਬੈਸਟ ਵਾਲੇ ਆ। ਸੁਰ ਸਿੰਘਿਆ ਅੰਬਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ, ਇਹਨੂੰ ਨਵਾਬ ਕਹਿੰਦੀ ਆ ਦੁਨੀਆ, ਮਾਂ ਖੇਡ ਕਬੱਡੀ ਦਾ ਨਵਾਬ। ਇੱਕ ਪਾਸੇ ਨਫੀਸ ਗੁੱਜਰ, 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 ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਬੱਲੇ ਬੱਲੇ ਬੱਲੇ, ਖਿੱਚ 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 ਖਿੱਚ।
ਇਹ ਅੰਬਾ ਸੁਰ ਸਿੰਘੀਆ, ਸੁਰ ਸਿੰਘੀਆ ਅੰਬਾ ਖੇਡ ਮੈਦਾਨ ਦੇ ਅੰਦਰ। ਨੰਬਰ ਅੰਬੇ ਦਾ, ਕਬੱਡੀ ਕਹਿੰਦੇ ਬੱਗੇ ਵਾਲੇ ਦੁੱਲੇ ਦੀ। ਐਨ ਕਹਿੰਦੇ ਬਾਗਿਆਂ ਵਾਲਾ ਦੁੱਲਾ ਕਬੱਡੀ ਪਾ ਰਿਹਾ, ਪੰਮੇ ਗਾਂਧਰੇ ਦਾ ਚੇਲਾ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ ਸੇਵਾ ਸਿੰਘ ਰਾਣਾ ਮਾਣ ਕਰਦਾ। ਆਹ ਸਾਹਮਣੇ ਪਾਈ ਹੋਈ ਕਬੱਡੀ ਤੇ ਮਨੀਸ਼ ਬਿਸਟਾਂ ਵਾਲੇ, ਬਿਸਟਾਂ ਵਾਲੇ, ਬਿਸਟਾਂ ਵਾਲੇ, ਦੁੱਲਾ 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 ਦੁੱਲਾ, ਹਵਾ ਦਾ ਬੁੱਲਾ, ਇਹ ਆ ਬੱਗਿਆਂ ਵਾਲਾ ਦੁੱਲਾ ਖੇਡ ਮੈਦਾਨ ਦੇ ਅੰਦਰ। ਨੰਬਰ ਦੁੱਲੇ ਦਾ, ਕਬੱਡੀ ਰਵੀ ਦੀ, ਬੋਲ ਗਾਲਬ ਦੇ।
ਲਓ ਰਵੀ ਇਸ ਸਮੇਂ ਕਬੱਡੀ ਪਾ ਰਿਹਾ, ਰਵੀ ਦੀ ਕਬੱਡੀ ਹੈ। ਸੀਚੇ ਵਰਗੇ ਭਰਾਵਾਂ ਦੀ ਵੀ ਚਰਚਾ, ਨਾਲ ਦੇਖਦੇ ਆ ਵੀ ਜਾਫਰ ਅਲੀ ਕੰਬੋ। ਆਹ ਦੇਖੋ ਵੀ ਇਸ ਸਮੇਂ ਚਾਰਾਂ ਦੀ ਘੁੰਮਦੀ ਹੋਈ ਚੈਨ ਦੇ ਉੱਤੇ ਰਵੀ ਦਾ ਬੋਲਿਆ ਹੋਇਆ ਧਾਵਾ। ਰਵੀ ਨੂੰ ਵੀ ਡੱਕਣਾ ਸੌਖਾ ਨਹੀਂ, ਰਵੀ ਨੂੰ ਵੀ ਡੱਕਣਾ ਸੌਖਾ ਨਹੀਂ। ਇਧਰ ਨੰਬਰ ਰਵੀ ਦੇ ਹਿੱਸੇ ਹੈ ਜੀਤ ਕੋਟਲੀ ਲਈ ਤੇ ਨਿੱਕੂ ਲਈ। ਜਿਹੜੀ ਮਾਇਆ ਇਕੱਠੀ ਕੀਤੀ ਹੈ, ਸਾਡਾ ਬਾਈ ਰੁਪਿੰਦਰ ਦੱਸ ਕੇ ਗਿਆ ਵੀ ਰਾਇਲ ਕਿੰਗ ਯੂ ਐਸ ਏ ਬਹੁਤ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ ਤੇ ਹਾੜਾ ਪਰਿਵਾਰ ਦਾ ਵੱਡਾ ਨਾਮ ਆਉਂਦਾ। ਬਿੱਟੂ ਬਲਿਆਲ ਤੇ ਜੀਤ ਕੋਟਲੀ ਲਈ ਪੰਜਾਹ ਪੰਜਾਹ ਹਜ਼ਾਰ ਸਭੇ ਤਿਹਾੜੇ ਹੋਣਾ ਵੱਲੋਂ ਉਹਨਾਂ ਪਰਿਵਾਰਾਂ ਲਈ ਦਿੱਤੇ ਗਏ ਆ। ਧੰਨਵਾਦ ਹੈ। ਲੋ ਪਈ ਹੋਈ ਕਬੱਡੀ ਨਾਲ ਫੇਰ ਜੁੜ ਜੀਏ। ਮੌਸਮ ਬਲਾਲ ਢਿੱਲੋਂ ਨਿਊਜ਼ੀਲੈਂਡ ਵਾਲਿਓ, ਮੌਸਮ ਠੰਡਕ ਹੋ ਗਈ ਆ, ਥੋੜੀ ਥੋੜੀ ਸਲਿੱਪਰੀ ਆ। ਉਹ ਇਸ ਸਮੇਂ ਮੌਸਮ ਬਲਾਲ ਢਿੱਲੋਂ ਕਬੱਡੀ ਪਾ ਕੇ ਵਾਪਸ ਆ ਗਿਆ। ਦਸ਼ਮੇਸ਼ ਸਪੋਰਟਸ ਕਲੱਬ ਟੀ ਪੁੱਕੀ ਤੇ ਕਲਗੀਧਰ ਆਜ਼ਾਦ ਸਪੋਰਟਸ ਕਲੱਬ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ ਸਰਬੰਸ ਦਾਨੀਓ।
ਸਰਬੰਸਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਉਹ ਸਾਹਮਣੇ ਸੀਚੇ ਵਾਲੀਆ ਬਿੰਦੂ ਖੇਡ ਮੈਦਾਨ ਦੇ ਅੰਦਰ ਕਰਦਾ ਕਮਾਲ, ਉਹ ਸਾਹਮਣੇ ਬੱਲੇ ਬੱਲੇ ਕਰਵਾ ਗਿਆ ਜਾਂ ਮਹਾਰਾਜ ਦੇ ਰੇਸ਼ਮ ਨੂੰ ਟੱਕ ਦਿੱਤਾ। ਫਾਈਨਲ ਚੱਲ ਰਿਹਾ, ਦੁਨੀਆ ਸਵਾਦ ਲੈ ਰਹੀ ਹੈ ਖੇਡ ਮੈਦਾਨ ਦੇ ਅੰਦਰ ਐਨ ਬੱਲੇ ਬੱਲੇ। ਇੱਕ ਪਾਸੇ ਯਾਦ ਕਲਗੀਧਰ, ਇੱਕ ਪਾਸੇ ਟੀਮ ਕਹਿੰਦੇ ਦਸ਼ਮੇਸ਼ ਕਬੱਡੀ ਕਲੱਬ ਤੇ ਲਾਇਨਜ਼ ਕਲੱਬ ਟੀ ਬੁੱਕੀ ਦੀ ਟੀਮ ਐਨ ਕਹਿੰਦੇ ਬੱਲੇ ਬੱਲੇ ਕਰਵਾ ਰਹੀ ਹੈ। ਰੇਸ਼ਮ ਜਾਮਾ ਰਾਏ ਨੂੰ ਜੱਫਾ ਲੱਗ ਗਿਆ, ਇਧਰ ਕਲੀਮੁੱਲਾ ਜੱਟ ਆ ਗਿਆ ਖੇਡ ਮੈਦਾਨ ਦੇ ਅੰਦਰ। ਸ਼ੀਲੂ ਦੁਨੀਆ ਕਹਿੰਦੀ ਆ ਜੱਫੇ ਲੱਗਣ, ਕਹਿੰਦੀ ਆ ਦੁਨੀਆ ਕਲੀਮ ਲਈ ਜੱਟ ਦੀ ਟੱਕਰ ਹੋ ਜੇ। ਆਓ ਬਾਹੂ ਅਕਬਰ ਵਾਲਾ, ਇਹ ਵੀ ਪਤੰਦਰ ਕਹਿਣ ਹੀ ਨਹੀਂ ਦਿੰਦਾ, ਕਹਿਣ ਹੀ ਨਹੀਂ ਦਿੰਦਾ। ਨਵਾਬ ਕਬੱਡੀ ਦਾ ਅੰਬਾ ਕਹਿੰਦੇ ਸੁਰ ਸਿੰਘ ਦਾ ਗਾਲਬ ਜੀ ਕਬੱਡੀ ਪਾਉਣ ਦੇ ਲਈ ਆ ਗਿਆ।
ਲਓ ਅੰਬਾ ਇਸ ਸਮੇਂ ਸੁਰ ਸਿੰਘ ਦੀ ਧਰਤੀ ਦਾ ਨਵਾਬ ਖੇਡ ਕਬੱਡੀ ਦਾ ਵੱਡੇ ਖਿਤਾਬ ਜਿੱਤੇ ਆ, ਵੱਡੇ ਪ੍ਰਾਈਜ਼ ਜਿੱਤਣ ਵਾਲਾ ਧਾਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਦੂਸਰੇ ਪਾਸੇ ਵੀ ਚਰਚੇ ਨੇ ਖਿਡਾਰੀ ਦੇ। ਨਿਊਜ਼ੀਲੈਂਡ ਵਾਲੇ ਤਾੜੀ ਮਾਰ ਦਿਓ, ਤਾੜੀ, ਉਹ ਹੱਲਾ ਗੁੱਲਾ ਜਾਂ ਕਰ ਦਿਓ, ਪਤਾ ਲੱਗ ਜੇ ਵੀ ਅੱਜ ਹੈਮਿਲਟਨ ਚ ਸਿਰਾ ਸਿਰਾ
ਉਹ ਤਾੜੀ ਨਹੀਂ, ਤਾੜੀ ਨਹੀਂ, ਤਾੜੀ ਨਹੀਂ, ਤਾੜਾ ਵੱਜਦਾ, ਤਾੜਾ ਵੱਜਦਾ।
ਤਾੜਾ ਵੱਜਦਾ ਐਨ ਕਹਿੰਦੇ ਤਾੜਾ ਵੱਜਦਾ।
ਹੋ ਗਿਆ ਸਿਰਾ।
ਇਹ ਨਫੀਸ ਗੁੱਜਰ ਲਹਿੰਦੇ ਪੰਜਾਬ ਦਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਐਨ ਕਹਿੰਦੇ ਮੈਚ ਜਿਵੇਂ ਜਿਵੇਂ ਮੁੱਕਣ ਨੂੰ ਹੋਈ ਜਾਂਦਾ, ਉਵੇਂ ਉਵੇਂ ਨੇੜੇ ਹੋਈ ਜਾਂਦਾ ਵੀ ਟੀਮਾਂ ਦੋਨੋਂ ਹੀ ਟੌਪ ਦੀਆਂ, ਕਿ ਟੀਮਾਂ ਦੋਨੋਂ ਹੀ ਟੌਪ ਦੀਆਂ। ਉਹ ਕਬੱਡੀ ਖੇਡ ਮੈਦਾਨ ਦੇ ਅੰਦਰ ਬਲਾਲ ਮਸੇਨ ਢਿੱਲੋਂ ਖੇਡ ਮੈਦਾਨ ਦੇ ਅੰਦਰ ਕਬੱਡੀ ਫੇਰ ਪਾਉਣ ਦੇ ਲਈ ਵਾਧਾ ਹੋਇਆ। ਬਾਹੂ ਵਾਲਿਆ ਉਧਰੋਂ ਰੇਡਰ ਔਖੇ ਮੁੜਦੇ ਆ, ਉਧਰੋਂ ਰੇਡਰ ਔਖੇ ਮੁੜਦੇ ਆ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਟੱਕਰ ਰਮਨ ਦੇ ਨਾਲ ਤੇ ਨੰਬਰ ਲਹਿੰਦੇ ਪੰਜਾਬ ਵਾਲੇ ਦਾ। ਕਬੱਡੀ ਦਿਓਰੇ ਵਾਲੇ ਰਵੀ ਦੀ ਪਾਉਣ ਲੱਗੀ ਆ ਵੱਡੇ ਬਾਈ।
ਔਰ ਰਵੀ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਪੈਂਦੀ ਆ। ਕਬੱਡੀਆਂ ਦੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਦਿਨੇ ਕਹਿੰਦੇ ਸੂਰਜ ਦੇਵਤਾ ਨੇ ਐਨ ਅੱਗ ਕੱਢੀ ਰੱਖੀ ਆ। ਕਹਿੰਦੇ ਫਾਈਨਲ ਮੈਚ ਆ ਵੀ ਟੱਕਰ ਕਹਿੰਦੇ, ਆ ਵੀ ਟੱਕਰ ਕਹਿੰਦੇ। ਲਓ ਬਲਾਲ ਗਿੱਲ ਦੇ ਨਾਲ ਟੱਕਰ,
ਆਓ ਕਹਿੰਦੇ ਬਿਸਟ ਵਾਲੀਆਂ ਬਿਸਟ ਵਾਲੀਆਂ ਪਾਈ ਜਾਂਦਾ ਦਿਉਰੇ ਵਾਲਾ, ਬਿਸਟ ਵਾਲੀਆਂ ਪਾਈ ਜਾਂਦਾ ਕਿ ਦੋਵੇਂ ਟੀਮਾਂ ਟੌਪ ਦੀਆਂ ਸਾਹਮਣੇ, ਪਤਾ ਲੱਗੂ ਕਿਹੜਾ ਕਿਤੋਂ ਹਾਰਦਾ। ਚੱਲ ਤਕਦੀਰੇ ਦੋਵੇਂ ਦੌੜੀਏ, ਵੇਖਦੇ ਆ ਕਿਹੜਾ ਬਾਜੀ ਮਾਰਦਾ। ਚੱਲ ਤਕਦੀਰੇ ਦੋਵੇਂ ਦੌੜੀਏ, ਵੇਖਦੇ ਆ ਕਿਹੜਾ ਬਾਜੀ ਮਾਰਦਾ। ਬੱਗਿਆਂ ਵਾਲਾ ਦੁੱਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਸਟਾਰ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਸਾਹਮਣੇ ਚਾਰ ਬਾਹੂ ਵਾਲਾ ਸ਼ੀਲੂ, ਸ਼ੀਲੂ ਦੁੱਲਾ, ਸ਼ੀਲੂ ਦੁੱਲਾ, ਸ਼ੀਲੂ ਦੁੱਲਾ। ਕਬੱਡੀ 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 ਕਬੱਡੀ, ਜ਼ੋਰ ਜ਼ੋਰ ਜ਼ੋਰ। ਬੱਗਿਆਂ ਵਾਲਾ ਦੁੱਲਾ ਨੰਬਰ ਆਪਣੀ ਟੀਮ ਦੇ ਲਈ।
ਜ਼ੋਰ ਤੇ ਜ਼ੋਰ, ਟੱਕਰ ਸਿਰਾ ਖੇਡ ਕਬੱਡੀ ਦਾ। ਐਨ ਕਹਿੰਦੇ ਹੌਲੀ ਹੌਲੀ ਅਗਲੀ ਮੌਸਮ ਦੇ ਵਿੱਚ ਅੰਮਨਿਆ ਥੋੜੀ ਜਿਹੀ ਠੰਡਕ ਜ਼ਰੂਰ ਹੈ, ਪਰ ਆਹ ਮੈਚ ਨੇ ਨਾ ਸੇਵਕਾ ਅੱਗ ਕੱਢੀ ਪਈ ਆ, ਅੱਗ ਕੱਢੀ ਪਈ ਆ। ਉਹ ਜੱਫੇ ਤੇ ਜੱਫਾ ਅਮਨਿਆ, ਦੱਸ ਕਿਹਦੀ ਕਿਹਦੇ ਨਾਲ ਹੋ ਗਈ ਟੱਕਰ?
ਉਹ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਵੱਡੇ ਬਾਈ ਠਾ ਜੱਫਾ ਲੱਗਦਾ, ਵੱਡੇ ਬਾਈ ਠਾ ਜੱਫਾ ਲੱਗਦਾ। ਉਹ ਵੱਡੇ ਬਾਈ ਠਾ ਜੱਫਾ ਲੱਗਦਾ।
ਠਾ ਜੱਫਾ ਲੱਗਦਾ, ਨੰਬਰ ਵੀ ਹੌਲੀ ਹੌਲੀ ਜਲਾਲ ਵਾਲਿਆ close close close, neck to neck fight ਬਣਦੀ ਜਾ ਰਹੀ ਹੈ ਉਸਤਾਦ ਜੀ।
ਨੰਬਰ ਨੰਬਰ
ਨੈਵਰ ਨੋ ਪਾਸਾ ਕਦੋਂ ਪਲਟ ਜੇ। ਦੋਵੇਂ ਟੌਪ ਦੇ ਕਬੱਡੀ ਖਿਡਾਰੀਆਂ ਦੀ ਚੋਣ। ਲਓ ਫੇਰ ਬਲਾਲ ਨੇ ਐਕਸ਼ਨ ਮਾਰਤਾ, ਉਧਰ ਸ਼ੀਲੂ ਆ, ਉਧਰ ਰਮਨ ਆ। ਉਹ ਚਾਰਾਂ ਦੀ ਘੁੰਮਦੀ ਹੋਈ ਚੈਨ ਦੇ ਵਿੱਚ ਹੈਮਿਲਟਨ ਵਾਲਿਓ ਅੱਜ ਸਿਰਾ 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 ਸਿਰਾ। ਅਮਨ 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 ਅਮਨ।
ਸਿਰਾ ਸਿਰਾ ਸਿਰਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ। ਐਨ ਬੱਲੇ ਬੱਲੇ ਆ, ਪਤਾ ਲੱਗਦਾ ਫਾਈਨਲ ਚੱਲਦਾ, ਫਾਈਨਲ ਚੱਲਦਾ। ਐਨ ਦੁਨੀਆ ਨਜ਼ਾਰਾ ਲੈ ਰਹੀ ਹੈ ਵੀ ਫਾਈਨਲ ਚੱਲਦਾ ਕਿ ਅਸੀਂ ਆ ਖਲੋਤੇ ਜਾਣ ਵਾਲੇ ਸਾਰੇ ਲੰਘ ਗਏ। ਮੌਕੇ ਦੀ ਆ ਗੱਲ, ਮੌਕਾ ਮਿਲਿਆ ਤੇ ਭੰਡ ਗਏ। ਫਿਕਰ ਨਾ ਕਰ ਬੀਬਾ ਉਂਗਲਾਂ ਤੇ ਮਾੜੇ ਟਾਈਮ ਵਿੱਚ ਮਿੱਠਾ ਵੰਡ ਗਏ। ਫਿਕਰ ਨਾ ਕਰ, ਮੌਕਾ ਮਿਲਿਆ ਤੇ ਭੰਡ ਗਏ। ਫਿਕਰ ਨਾ ਕਰ ਬੀਬਾ ਉਂਗਲਾਂ ਤੇ ਯਾਦ ਨੇ ਜਿਹੜੇ ਸਾਡੇ ਮਾੜੇ ਟਾਈਮ ਵਿੱਚ ਮਿੱਠਾ ਵੰਡ ਕੇ, ਫਿਕਰ ਨਾ ਕਰ ਬੀਬਾ ਉਂਗਲਾਂ ਤੇ ਯਾਦ ਨੇ ਜਿਹੜੇ ਸਾਡੇ ਮਾੜੇ ਟਾਈਮ ਵਿੱਚ ਮਿੱਠਾ ਵੰਡ ਗਏ। ਆਓ ਸਾਹਮਣੇ ਕਬੱਡੀ ਕਲੀਮੁੱਲਾ ਜੱਟ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ। ਬਾਹੂ ਵਾਲਾ, ਬਾਹੂ ਵਾਲਾ, ਹਰਿਆਣੇ ਵਾਲਾ, ਲਹਿੰਦੇ ਪੰਜਾਬ ਦਾ। ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ। ਕਬੱਡੀ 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 ਕਬੱਡੀ।
ਹੋ ਗਈ ਟੱਕਰ, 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 ਟੱਕਰ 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 ਟੱਕਰ, ਤਾੜੀ ਤਾੜੀ ਵਾਲਾ ਕੀ ਖਿਆਲ
ਉਹ ਤਾੜੀ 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 ਤਾੜੀ।
ਹਸਵਾਦ
ਬਲਕਾਰ ਢੀਂਡਸੇ ਵੱਲੋਂ ਅਮਨ ਦਿਉਰੇ ਦੇ ਲਈ ਪੰਜਾਹ ਡਾਲਰ ਨੇ। ਅਮਨ ਢੀਂਡਸੇ ਦੇ ਵੱਲੋਂ ਦਿਉਰੇ ਵਾਲੇ ਅਮਨ ਦੇ ਲਈ ਪੰਜਾਹ ਡਾਲਰ ਨੇ। ਖੇਡ ਮੈਦਾਨ ਦੇ ਅੰਦਰ ਅਗਲੀ ਕਬੱਡੀ ਪਾਉਣ ਦੇ ਲਈ ਅੰਬਾ ਸੁਰ ਸਿੰਘ ਦਾ ਬੱਗਿਆ ਆ ਜਾ ਨੇੜ ਨੂੰ, ਨਾਲ ਹੀ ਖੜਨਾ ਪੈਣਾ ਹੁਣ ਤਾਂ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਸੁਰ ਸਿੰਘ ਦਾ ਅੰਬਾ ਪਾਉਣ ਦੇ ਲਈ ਵਾਧਾ ਹੋਇਆ। ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਵਜਾ ਵਜਾ ਕਰਾਵੇਗਾ। ਅਮਰਤ ਛੰਨਾ ਵਾਲਾ ਹੈ। ਆਓ ਸਾਹਮਣੇ ਨੰਬਰ ਅੰਬੇ ਦਾ ਤੇ ਕਬੱਡੀ ਵੱਡੇ ਬਈ।
ਪੁਆਇੰਟ ਅੰਬੇ ਦਾ। ਕਲਗੀਧਰ ਆਜ਼ਾਦ ਸਪੋਰਟਸ ਕਲੱਬ ਵਾਲੇ ਕਹਿੰਦੇ ਵੀ ਹੁਣ ਤੋਂ ਲੈ ਕੇ ਹਰ ਜੱਫਾ ਜਿਹੜਾ ਕਲਗੀਧਰ ਸਪੋਰਟਸ ਆਜ਼ਾਦ ਕਲੱਬ ਦਾ ਸੌ ਡਾਲਰ ਦਾ ਹੋਣਾ। ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਵਾਲਾ ਕਬੱਡੀ ਆ ਗਿਆ ਇਸ ਸਮੇਂ, ਬੱਗੇ ਪਿੰਡ ਵਾਲਾ।
ਆਓ ਕਹਿੰਦੇ ਬੱਗਿਆਂ ਵਾਲਾ ਆ ਗਿਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਵਜਾ ਵਜਾ ਕਰਾਵੇਗਾ। ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ ਅਮਨ ਖੇਡ ਮੈਦਾਨ ਦੇ ਅੰਦਰ। ਇਹ ਹਵਾ ਦਾ ਬੁੱਲਾ ਹੈ।
ਬਲਕਾਰ ਸਿੰਘ ਜੀ ਢੀਂਡਸਾ ਸਾਹਿਬ ਵੱਲੋਂ ਸ਼ੀਲੂ ਲਈ ਮਾਇਆ ਪੁੱਜੀ ਹੈ ਬਾਈ, ਮਾਇਆ ਪਲੇਅਰ ਤੱਕ ਪਹੁੰਚਦੀ ਕਰਦੇ ਹੋ, ਮਾਇਆ ਮਮਤਾ ਮੋਹਣੀ ਮੱਧ ਮਾਇਆ ਕੇ ਰੰਗ। ਲਓ ਇਸ ਸਮੇਂ ਫੇਰ ਅਗਲੀ ਕਬੱਡੀ ਪੈ ਗਈ ਹੈ, ਬਲਕਾਰ ਸਿੰਘ ਜੀ ਦਾ ਧੰਨਵਾਦ ਆ। ਲਓ ਫੇਰ ਕਬੱਡੀ ਪੈ ਗਈ ਹੈ ਇਸ ਸਮੇਂ ਰਵੀ ਦੀ, ਇੱਕ ਇੱਕ ਨੰਬਰ ਆ, ਹਲੇ ਤਾਂ ਸੱਤ ਤਰੀਕ ਬਹੁਤ ਦੂਰ ਹੋਣੀ ਹੈ। ਓਏ ਆ ਕੋਸ਼ਿਸ਼ ਜਾਫਰ ਅਲੀ ਕੰਬੋ ਲੱਗਦਾ ਕੋਸ਼ਿਸ਼, ਪਰ ਖੇਡ ਮੈਦਾਨ ਦੇ ਵਿੱਚ ਐਨ ਟੱਕਰ ਟੀਕੇ ਵਾਲੀ ਆ
ਨੰਬਰ ਕਹਿੰਦੇ ਰਵੀ ਦਾ, ਨੰਬਰ ਕਹਿੰਦੇ ਰਵੀ ਦਾ। ਇਹ ਤਾਂ ਹੈਮਿਲਟਨ ਆ। ਬਾਈ ਨੂੰ ਕਹਿੰਦੇ ਚੜ੍ਹਦੀ ਕਲਾ ਸਪੋਰਟਸ ਕਲੱਬ ਪਾਪਾ ਵਾਲਾ ਵੱਡਾ ਹੱਲਾ ਗੁੱਲਾ ਹੋਵੇਗਾ ਤੇਈ ਤਰੀਕ ਨੂੰ। ਬੱਬੂ ਮਾਨ ਦਾ ਖੁੱਲਾ ਅਖਾੜਾ ਤੇ ਪੰਜਾਬੀ ਖੇਡਾਂ ਹੋਣਗੀਆਂ, ਗੱਲਾਂ ਟਿਕਾਣੇ ਦੀਆਂ, ਫਿਰ ਟੰਗੇ ਤੇ ਫੇਰ ਕਹਿੰਦੇ ਵਰਲਡ ਕੱਪ ਦੀ ਗੱਲ। ਉਹ ਸਾਹਮਣੇ ਢਿੱਲੋਂ ਦੀ ਕਬੱਡੀ, ਬਾਹੂ ਵਾਲਾ ਸ਼ੀਲੂ ਬਾਹੂ ਅਕਬਰਪੁਰ। ਇਹ ਕਹਿੰਦੇ ਜੱਫਿਆਂ ਦੀ ਮਸ਼ੀਨ ਦੇ ਤੌਰ ਤੇ। ਵਾਹਿਗੁਰੂ ਧੰਨ ਗੁਰੂ ਨਾਨਕ, ਪ੍ਰਮਾਤਮਾ ਮਿਹਰ ਕਰੇ। ਖੇਡ ਮੈਦਾਨ ਦੇ ਅੰਦਰ ਨੰਬਰ ਕਹਿੰਦੇ ਬਲਾਲ ਢਿੱਲੋਂ ਦਾ। ਫਾਈਨਲ ਤੇ ਕਬੱਡੀ
ਅੰਬੇ ਦੀ। ਆਓ ਫਾਈਨਲ ਦੂਜੇ ਹਾਫ ਦੀ ਖੇਡ, ਅੰਬਾ ਕਬੱਡੀ ਪਾ ਰਿਹਾ, ਸ਼ਾਮਾ ਸੰਧੂਰੀ ਨੇ, ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਦੇ ਆ ਵੀ ਬਲਾਲ ਦੇ ਨਾਲ ਕੋਸ਼ਿਸ਼ ਹੈ, ਅਮਨ ਦੁੱਗਾ ਵਾਲਾ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਅੰਬੇ ਦੇ ਹਿੱਸੇ ਹੈ। ਤਿੰਨ ਸੌ ਪੈਂਹਠ ਦੇ ਨਾਲ ਦੁਨੀਆ ਜੁੜੀ ਬੈਠੀ ਹੈ, ਜੁੜੀ ਬੈਠੀ ਹੈ।
ਅਗਲੀ ਕਬੱਡੀਆਂ ਦੀ ਗੱਲ ਮੇਰਾ ਵੀਰ ਬੱਗਾ ਲਾਹੜਪੁਰੀ ਖੇਡ ਮੈਦਾਨ ਦੇ ਅੰਦਰ।
ਅਗਲੀ ਕਬੱਡੀ ਬਿੱਟੂ ਰੋਡ ਜੀ ਆ ਜਾਓ ਮੇਰੇ ਵਾਲੇ ਮਾਈਕ ਤੇ, ਭੱਜਿਆ ਵੀਰਿਆ।
ਲਓ ਆਦਿਲ ਰੇਡ ਪਾਉਣ ਦੇ ਲਈ ਮੇਰੇ ਵੀਰੋ ਫਿਰ ਦੇਖੀਏ ਤਿਆਰ ਬਰ ਤਿਆਰ ਹੈ। ਇਧਰ ਦੇਖੀਏ ਮਨੀਸ਼ ਫਿਰ ਫੜ ਕੇ ਬੁੱਟ ਉਹ ਲਾਉਂਦਾ ਹੋਇਆ ਕੈਂਚੀ, ਹੁੰਦੇ ਦੂਰ ਗੋਦੀ ਚੱਕ ਲੈ ਸੁਨੱਖਿਆ ਯਾਰਾ ਕਿ ਪੈਰ ਖਾਲੇ ਭਖੜੇ ਨੇ। ਉਹ ਬੱਲੇ ਬੱਲੇ ਕਰਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੱਲ ਵੀ ਦਿਉਰੇ ਵਾਲਿਆ ਪਾ ਕਬੱਡੀ। ਤੇ ਬਿੱਟੂ ਰੋਡ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਦਿਉਰੇ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਹੈ ਬਿਲਕੁਲ ਤਿਆਰ ਨੇ। ਇੱਕ ਪਾਸੇ ਲਾਲਾ ਜਾਫਰ ਅਲੀ ਖੜਾ ਤੇ ਨਾਲ ਵੇਖਦਾ ਖੇਡ ਮੈਦਾਨ ਦੇ ਵਿੱਚ ਆਹ ਪਿੰਦੂ ਵਰਗੇ, ਅੰਮ੍ਰਿਤ ਵਰਗੇ। ਚਾਰਾਂ ਦੇ ਵਿੱਚ ਕੌਣ? ਆਹ ਚੱਕ ਲਿਆ ਗੱਟਾ, ਹਟ ਜਾਓ ਪਿੱਛੇ, ਲੱਗਿਆ ਜ਼ੋਰ। ਆਹ ਕਬੱਡੀ ਕਬੱਡੀ ਕਬੱਡੀ, ਪਰ ਆਹ ਦਿਉਰੇ ਵਾਲਾ ਹੈ। ਇਹਨਾਂ ਕੈਨੇਡਾ ਦੇ ਵਿੱਚ ਦੁਨੀਆ ਹਿਲਾਈ ਹੈ। ਇਹ ਕੈਨੇਡਾ ਦੇ ਵਿੱਚ ਮੇਰੇ ਵੀਰੋ ਤਕੜਾ ਖੇਡਦਾ ਹੈ। ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੋਹਸਿਨ ਬਲਾਲ ਢਿੱਲੋਂ ਖੇਡ ਮੈਦਾਨ ਦੇ ਵਿੱਚ ਲਹਿੰਦੇ ਪੰਜਾਬ ਵਾਲਾ।
ਲਓ ਲਹਿੰਦੇ ਪੰਜਾਬ ਵਾਲਾ ਮੇਰੇ ਵੀਰੋ, ਪਾਕਿਸਤਾਨ ਦੀ ਧਰਤੀ ਆਹ ਨੌਜਵਾਨ ਨੇ ਮਸ਼ਹੂਰ ਕਰ ਦਿੱਤਾ ਹੈ। ਇਹ ਕਹਿੰਦੇ ਦੂਜਾ ਕਾਰੀ ਸਰੀ ਦੀ ਧਰਤੀ ਦਾ ਕਾਕਾ ਜਿਹੜਾ ਹੈ ਉਹ ਠੰਮੇ ਦੇ ਨਾਲ ਕਬੱਡੀਆਂ ਪਾ ਗਿਆ। ਹੁਣ ਆਹ ਰੇਡ ਦੇ ਉੱਤੇ ਦੇਖਾਂਗੇ ਵੀ ਹੁਣ ਚਾਰ ਜੱਫੀ ਕਰਦੇ ਆ। ਇੱਕ ਪਾਸੇ ਮਨੀਸ਼ ਲੱਗਿਆ ਹੋਇਆ ਹੈ, ਨਾਲ ਦੇਖੀਏ ਦਿਉਰੇ ਵਾਲਾ, ਪਰ ਇਹਦਾ ਪੁਰਹੀਰਾ ਪਿੰਡ ਹੈ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ। ਤੇ ਰੇਡ ਲੈ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਆਜ਼ਾਦ ਦੇ ਹਿੱਸੇ ਇੱਕ ਹੋਰ ਪੁਆਇੰਟ ਦਾ ਵਾਧਾ ਹੁੰਦਾ ਹੋਇਆ। ਚੱਲ ਵੀ ਅੰਬਿਆ ਪਾ ਰੇਡ, ਬਿੱਟੂ ਬਾਈ ਕਰਦੇ ਸਿੱਤ ਪੈਂਦੀ ਹੈ ਰੇਡ ਦੀ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਅੰਬਾ ਸੁਰ ਸਿੰਘ ਦਾ ਖੇਡ ਮੈਦਾਨ ਦੇ ਵਿੱਚ ਕਿ ਪੁੱਤਰ ਵੀ ਸ਼ੇਰ ਸਿੰਘ ਦਾ, ਲਾਈ ਜਾਫੀਆਂ ਨੂੰ ਫਿਰਦਾ ਏ ਮੋਹਰੇ, ਪੱਟਾਂ ਵਿੱਚ ਜ਼ੋਰ ਬੋਲਦਾ, ਨਾਲੇ ਅੱਖੀਆਂ ਨਾਲ ਜਾਫੀਆਂ ਨੂੰ ਘੂਰੇ। ਕਾਲਿਆ ਓਏ ਦੌਰ ਅੰਬੇ ਦਾ, ਅੰਕ ਘਟਦੇ ਪਲਾਂ ਚ ਕਰੇ ਪੂਰੇ। ਉਹ ਕਾਲਿਆ ਉਹ ਦੌਰ ਅੰਬੇ ਦਾ, ਆਹ ਮੁੰਡੇ ਦਾ ਦੌਰ ਆ, ਆਹ ਮੁੰਡੇ ਦਾ ਟੌਰ ਆ ਮੇਰੇ ਪੰਜਾਬੀ ਵੀਰਿਓ। ਇਸ ਵੇਲੇ ਕਹਿੰਦੇ ਫਾਈਨਲ ਖੇਡਿਆ ਜਾ ਰਿਹਾ ਹੈ ਔਰ ਕਹਿੰਦੇ ਬਾਈ ਕਾਟੋ ਦੇ ਹੈਮਿਲਟਨ ਸ਼ਹਿਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਵੀ ਹੈਮਿਲਟਨ ਵਾਲਿਓ, ਜੇ ਅੱਜ ਦਾ ਮੇਲਾ ਵਧੀਆ ਲੱਗਿਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਉਹ ਤਾੜੀਆਂ ਵੱਜਦੀਆਂ ਨੇ ਮੇਰੇ ਵੀਰੇ। ਉਧਰਲੇ ਪਾਸੇ ਕਲੀਮੁੱਲਾ ਜੱਟ ਮੇਰੇ ਵੀਰੋ ਨੰਬਰ ਦਾ ਵਾਧਾ ਕਰ ਗਿਆ ਹੈ। ਚਾਚਾ ਲਖਣ ਕੇ ਵੱਡਿਆਂ ਵਾਲਾ ਮੇਰੇ ਵੀਰੋ ਫੈਸਲਾ ਕਰਦਾ ਵੀ ਨੰਬਰ ਰੇਡਰ ਦਾ। ਆ ਵੀ ਦਿਉਰੇ ਵਾਲਿਆ ਹਰਿਆਣੇ ਕਾ ਛੋਰਾ, ਉਹ ਗੁੰਨਮਾ ਸਰੀਰ ਬਦਨ ਗੁੰਨਮਾ ਸਰੀਰ ਵਿੱਚ ਜਾਨ ਹੋਵੇ ਤੇ ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ। ਲੋ ਮਜ਼ਬੂਤ ਇਰਾਦਿਆਂ ਦੇ ਨਾਲ ਇਸ ਸਮੇਂ ਪਾਈ ਹੋਈ ਰੇਡ ਹੈ। ਨਫੀਸ ਗੁੱਜਰ ਵੀ ਲੱਗਿਆ ਹੋਇਆ ਹੈ। ਇਹਦਾ ਮੇਰੇ ਵੀਰੋ ਸਿੱਚੇ ਵਾਲੇ ਪਿੰਡ ਹੈ। ਪਿੰਦੂ ਮੇਰੇ ਵੀਰ ਟਰਾਈ ਕਰਦਾ ਹੋਇਆ ਹੈ।
ਉਧਰ ਸਾਡੇ ਸਾਹਿਬ ਸਿੰਘ ਜੀ ਬੈਂਸ ਸਾਹਿਬ, ਗੋਪੇ ਬੈਂਸ ਦੇ ਫਾਦਰ ਸਾਹਿਬ ਔਰ ਉਹਨਾਂ ਵੱਲੋਂ ਜਿਹੜੇ ਉਹ ਦਸ਼ਮੇਸ਼ ਦੀ ਖੇਡ ਕਲੱਬ ਦੇ ਵਾਸਤੇ ਜਿਹੜੇ ਪੰਜਾਹ ਪੰਜਾਹ ਡਾਲਰ ਦੇ ਵੱਡੇ ਮਾਨ ਸਨਮਾਨ ਜਿਹੜੇ ਉਹ ਕੀਤੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਚ।
ਦਰਸ਼ਕ ਵੀਰੇ ਇਹ ਮੈਚ ਦਾ।